ਇਹ ਇਹ ਕਿੰਨੇ ਦੇਵੇਂਗਾ?
ਇਹ ਵੀ ਸਾਢੇ ਚਾਰ ਸੌ ਦੀ ਦੇ ਦੇਣੀ ਹੈ ਜੀ ਆਪਾਂ।
ਸਾਢੇ ਚਾਰ ਸੌ ਰੁਪਈਏ ਦੇ ਵਿੱਚ ਤੁਹਾਨੂੰ ਇੰਨੀ ਸੋਹਣੀ ਸ਼ਰਟ ਮਿਲ ਜਾਣੀ ਹੈ, ਸਾਢੇ ਚਾਰ ਸੌ ਰੁਪਈਏ ਦੇ ਵਿੱਚ, ਉਹ ਵੀ ਜ਼ਿੰਮੇਵਾਰੀ ਵਾਲੀ।
ਹਾਂਜੀ ਹਾਂਜੀ
ਆਏ ਨਹੀਂ ਹੋਊਗਾ ਵੀ ਤੁਸੀਂ ਲੈ ਗਏ ਤੇ ਭਰਾੜ ਹੋਊਗੀ।
ਹਾਂਜੀ।
ਤੇ ਆਹ ਕਿੰਨੇ ਦੀ ਦੇਵੇਂਗਾ? ਆਹ ਹੁਣ ਪ੍ਰੀਤ ਫੇਰ ਤੁਹਾਡੇ ਵਾਲੀ ਆ ਗਈ ਓਏ, ਹੈਂ, ਆ ਵੀ ਸਾਢੇ ਚਾਰ ਸੌ ਦੀ।
ਇਹ ਵੀ ਸਾਢੇ ਚਾਰ ਸੌ ਦੀ।
ਯਾਰ ਸਾਦਕ ਦੇ ਵਿੱਚ ਆਇਆ ਸੱਜਣੋ, ਬ੍ਰਦਰਸ ਵਾਲਿਆਂ ਦੇ ਆ। ਪਹਿਲਾਂ ਤਾਂ ਬਾਹਰਲੇ ਪਾਸੇ ਦੇਖ ਲਓ ਵੀ ਜਿਹਨੇ ਤਾਂ ਸਭ ਤੋਂ ਘੱਟ ਪੈਸੇ ਖਰਚਣੇ ਉਹਦੇ ਲਈ ਤਾਂ ਬਹੁਤ ਘੱਟ ਪੈਸਿਆਂ ਤੇ ਬਹੁਤ ਵਧੀਆ ਕੱਪੜਿਆਂ ਦੀ ਸੇਲ ਲੱਗੀ ਹੋਈ ਆ। ਤੇ ਅੰਦਰਲੇ ਪਾਸੇ ਆ ਜਿਹੜੇ ਉਹ ਕੱਪੜੇ ਆ ਵੀ ਜਿਨ੍ਹਾਂ ਕੱਪੜਿਆਂ ਨੂੰ ਤੁਸੀਂ ਆਪਾਂ ਇਹ ਮੰਨ ਸਕਦੇ ਵੀ ਪੂਰੇ ਘੈਂਟ ਕੱਪੜੇ ਆ। ਤੇ ਪਰ ਹਾਂ, ਇਹ ਵੀ ਇਹ ਨਹੀਂਗਾ ਕਿ ਬਹੁਤ ਜ਼ਿਆਦਾ ਪੈਸਿਆਂ ਦੇ ਵਿੱਚ ਤੁਹਾਨੂੰ ਮਿਲਣਗੇ, ਇਹ ਤੁਹਾਨੂੰ ਜਾਇਜ਼ ਰੇਟਾਂ 'ਚ ਹੀ ਮਿਲਣਗੇ। ਆਪਾਂ ਮੁੰਡੇ ਨਾਲ ਗੱਲਬਾਤ ਕਰਦੇ ਹਾਂ, ਆਪਾਂ ਕੁਛ ਰੇਟਾਂ ਦੀ ਵੀ ਡਿਸਕਸ਼ਨ ਕਰ ਲਈਏ ਮੱਖਣਾ।
ਹਾਂਜੀ ਹਾਂਜੀ ਕਰ ਲਓ।
ਹਾਂ, ਆਪਾਂ ਰੇਟਾਂ ਦੀ ਵੀ। ਤੇਰਾ ਨਾਂ ਦੱਸ ਪਹਿਲਾਂ ਤਾਂ ਮੈਨੂੰ, ਨਾਂ ਕੀ ਹੈ?
ਹਰਜੋਤ।
ਹੈਂ, ਹਰਜੋਤ ਆ ਮੁੰਡੇ ਦਾ ਨਾਂ।
ਹਰਜੋਤ।
ਮੈਂ ਤੁਹਾਨੂੰ ਇੱਕ ਕੰਮ ਦੀ ਗੱਲ ਦੱਸਾਂ, ਇਹ ਇੱਕ ਜ਼ਿਮੀਂਦਾਰ ਪਰਿਵਾਰ ਹੈ ਤੇ ਬਾਈ ਹੁਣੀ ਦੱਸਦੇ, ਬਾਈ ਕਹਿੰਦੇ ਵੀ ਪਹਿਲਾਂ ਸਾਡਾ ਇਰਾਦਾ ਸੀਗਾ ਵੀ ਬਾਰਾਂ ਜਵਾਕ ਦਸ ਬਾਰਾਂ ਕਰਕੇ ਤੇ ਬਾਹਰ ਭੇਜ ਦਈਏ ਹਨਾ, ਤੇ ਬਾਹਰ ਭੇਜ ਦਈਏ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਇਰਾਦਾ ਸੀ ਬਾਹਰ ਭੇਜਣ ਦਾ, ਫਿਰ ਕਹਿੰਦੇ ਨਹੀਂ ਯਾਰ ਆਪਾਂ ਯਾਰ ਜਵਾਕ ਇੱਥੇ ਰੱਖੀਏ। ਬਾਈ ਬਣ ਕੇ ਬੋਲਣਾ ਯਾਰ ਵਿੱਚ। ਹਾਂ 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 ਹਾਂ। ਤੇ ਬਾਈ ਹੁਣਾਂ ਨੇ ਬਾਈ ਹੁਣਾਂ ਨੇ ਸੋਚਿਆ ਯਾਰ, ਪਹਿਲਾਂ ਤਾਂ ਐ ਸੋਚਿਆ ਵੀ ਯਾਰ ਆਪਾਂ ਬਾਹਰ ਭੇਜ ਦਈਏ ਜਵਾਕ, ਫਿਰ ਕਿਹਾ ਕਿ ਨਹੀਂ ਯਾਰ ਆਪਾਂ ਇੱਥੇ ਰੱਖਦੇ ਹਾਂ, ਇੱਥੇ ਕੰਮ ਕਰਦੇ ਹਾਂ। ਸਾਦਕ ਦੇ ਵਿੱਚ ਨਾ ਸੱਜਣੋ ਬਾਈ ਹੁਣਾਂ ਦਾ ਇਸ ਵਕਤ ਬਹੁਤ ਵਧੀਆ ਸੋਹਣਾ ਕੰਮ ਆ, ਨਵਾਂ ਕੰਮ ਕੀਤਾ ਪਰ ਰਿਸਪੌਂਸ ਬਹੁਤ ਗ੍ਰੇਟ ਆ ਲੋਕਾਂ ਦਾ, ਬਹੁਤ ਵਧੀਆ ਗਾਹਕੀ ਹੋ ਰਹੀ ਆ ਕਿਉਂਕਿ ਨਵੇਂ ਬੰਦੇ ਆ, ਇਸ ਕਰਕੇ ਬਹੁਤ ਜਾਇਜ਼ ਰੇਟਾਂ ਤੇ, ਮਤਲਬ ਕੋਈ ਮੁਨਾਫਾ ਮਨੂਫਾ ਨਹੀਂ ਇਸ ਵਕਤ ਨਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਬਾਈ ਹੁਣੀ, ਇਸ ਕਰਕੇ ਜਾਇਜ਼ ਰੇਟਾਂ ਤੇ ਦੇ ਰਿਹਾ। ਸੋਹਣਿਆ,
ਹਾਂਜੀ
ਆਪਾਂ ਰੇਟਾਂ ਤੋਂ ਸ਼ੁਰੂ ਕਰ ਦਈਏ। ਆਹ ਕਿੰਨੇ ਦੀ ਦਵਾਂਗੇ ਸ਼ਰਟ?
ਹਾਂਜੀ ਹਾਂਜੀ। ਇਹ ਸਾਢੇ ਚਾਰ ਸੌ ਦੀ ਦੇਵਾਂਗੇ ਜੀ।
ਆ ਸਾਡੇ ਫੁੱਲ ਸਲੀਵ ਦੀ,
ਫੁੱਲ ਫੁੱਲ ਸਲੀਵ ਦੀ ਗਰੰਟਡ ਹੋਊਗੀ, ਜੇ ਕੁਝ ਵੀ ਹੁੰਦਾ ਤਾਂ ਤੁਸੀਂ ਪੀਸ ਵਾਪਸ ਹੋਊਗਾ।
ਜੇ ਕੁਛ ਵੀ ਹੋ ਗਿਆ, ਕਿੰਨਾ ਚਿਰ ਕੁਛ ਵੀ ਹੋ ਗਿਆ,
ਇਹ ਦੋ ਮਹੀਨੇ ਘੱਟ ਤੋਂ ਘੱਟ
ਦੋ ਤਿੰਨ ਮਹੀਨੇ ਜਿਹਦਾ ਰੰਗ ਉਤਰ ਗਿਆ, ਇਹ ਸ਼ਰੈਂਕ ਹੋ ਗਈ, ਕੁਛ ਵੀ ਹੋ ਗਿਆ, ਖਰਾਬ ਹੋ ਗਿਆ, ਤਾਂ ਇਹ ਪੀਸ ਵਾਪਸ ਹੋ ਜਾਊਗਾ।
ਵਾਪਸ ਹੋ। ਹਾਂਜੀ।
ਸਾਢੇ ਚਾਰ ਸੌ ਰੁਪਈਏ ਦੇ ਵਿੱਚ ਹੀ ਤੁਹਾਨੂੰ ਐਡੀ ਵੱਡੀ ਜ਼ਿੰਮੇਵਾਰੀ ਦੇ ਰਿਹਾ ਜੀ।
ਇਹ ਅੱਗੇ ਆ ਗਈ ਲਾਈਕਰਾ ਜੀ, ਜਿੱਧਰ ਨੂੰ ਮਰਜ਼ੀ ਖਿੱਚੀ ਚੱਲੋ, ਕੁਛ ਕਰੀ ਚੱਲੋ, ਇਹਨੂੰ ਕੁਛ ਨਹੀਂ ਹੁੰਦਾ।
ਜੀ ਹੂੰ
ਇਹ ਵੀ ਸਾਢੇ ਚਾਰ ਸੌ ਦੇ ਵਿੱਚ ਹੀ ਹੈ।
ਅੱਛਾ,
ਹਾਂ, ਸੇਮ ਗਰੰਟਡ।
ਆ ਸਭ ਤੋਂ ਮੇਰੇ ਹਿਸਾਬ ਨਾਲ ਹਰ ਮੁੰਡਾ ਆਹ ਸ਼ਰਟ ਪਾਉਣੀ ਪਸੰਦ ਕਰੂਗਾ। ਮੁੰਡਾ ਦਾ ਮਤਲਬ ਐ ਨਾ ਸਮਝ ਲਓ ਮੈਨੂੰ ਮੁੰਡਾ ਸਮਝ ਲਿਓ, ਮੈਂ ਨਹੀਂ ਮੁੰਡਾ, ਮੁੰਡੇ ਪ੍ਰੀਤ ਵਰਗੇ ਆਹ ਮੁੰਡੇ ਹੁੰਦੇ ਆ, ਮੈਂ ਤਾਂ ਬੰਦਾ ਆ।
ਹਾਂਜੀ
ਪਰ ਪਰ ਆਹ ਸ਼ਰਟ ਬਹੁਤ ਸੋਹਣੀ ਆ, ਸ਼ਰਟ ਬਹੁਤ ਸੋਹਣੀ ਆ।
ਹਾਂਜੀ।
ਇਹ ਇਹ ਕਿੰਨੇ ਦੇਵੇਂਗਾ?
ਇਹ ਵੀ ਸਾਢੇ ਚਾਰ ਸੌ ਦੀ ਦੇ ਦੇਣੀ ਹੈ ਜੀ ਆਪਾਂ।
ਸਾਢੇ ਚਾਰ ਸੌ ਰੁਪਈਏ ਦੇ ਵਿੱਚ ਤੁਹਾਨੂੰ ਇੰਨੀ ਸੋਹਣੀ ਸ਼ਰਟ ਮਿਲ ਜਾਣੀ ਹੈ, ਸਾਢੇ ਚਾਰ ਸੌ ਰੁਪਈਏ ਦੇ ਵਿੱਚ, ਉਹ ਵੀ ਜ਼ਿੰਮੇਵਾਰੀ ਵਾਲੀ।
ਹਾਂਜੀ ਹਾਂਜੀ
ਆਏ ਨਹੀਂ ਹੋਊਗਾ ਵੀ ਤੁਸੀਂ ਲੈ ਗਏ ਤੇ ਭਰਾੜ ਹੋਊਗੀ।
ਹਾਂਜੀ।
ਤੇ ਆਹ ਕਿੰਨੇ ਦੀ ਦੇਵੇਂਗਾ? ਆਹ ਹੁਣ ਪ੍ਰੀਤ ਫੇਰ ਤੁਹਾਡੇ ਵਾਲੀ ਆ ਗਈ ਓਏ, ਹੈਂ, ਆ ਵੀ ਸਾਢੇ ਚਾਰ ਸੌ ਦੀ ਯਾਰ, ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ, ਲਓ ਸਾਢੇ ਚਾਰ ਸੌ ਚ ਇਹ ਹਰੇਕ ਸਾਈਜ਼ ਮਿਲ ਜੂਗਾ ਹਰੇਕ।
ਇਹ ਵੀ ਸਾਢੇ ਚਾਰ ਸੌ ਦੀ। ਚਾਰ ਸੌ। ਹਾਂਜੀ ਹਾਂਜੀ, ਹਰੇਕ ਸਾਈਜ਼।
ਲਓ ਸਾਢੇ ਚਾਰ ਸੌ ਰੁਪਈਆ ਯਾਰ, ਕਮਾਲ ਆ ਯਾਰ। ਆ ਸਾਰਾ ਸਾਢੇ ਚਾਰ ਸੌ ਵਾਲਾ, ਇਹ ਹੈ ਵੀ ਗਰਮੀਆਂ ਵਾਲਾ, ਆਉਣ ਵਾਲੇ ਸਮੇਂ ਵਾਲਾ।
ਹਾਂਜੀ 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 ਉਧਰ ਵੀ ਸਾਰਾ ਉਹ ਗਰਮੀ ਵਾਲਾ ਹੀ ਹੈ ਜਿਹੜਾ ਉਹ ਰੈਕਸ ਲੱਗਿਆ।
ਲਓ ਆ ਸਾਰਾ ਗਰਮੀਆਂ ਵਾਲਾ ਲੱਗਿਆ ਹੋਇਆ,
ਹਾਂਜੀ ਹਾਂਜੀ, ਟੋਟਲੀ ਇਹ ਫਾਈਵ ਐਕਸਲ ਸਾਈਜ਼ ਤੱਕ ਆਪਣੇ ਤੋਂ, ਐਮ ਸਾਈਜ਼ ਤੋਂ ਲੈ ਕੇ।
ਐਮ ਤੋਂ ਲੈ ਕੇ ਨਾਲੇ ਹਰੇਕ ਸਾਈਜ਼ ਮਿਲੂਗਾ। ਐ ਨਹੀਂ ਵੀ ਕੋਈ ਬੰਦਾ ਆਇਆ ਤੇ ਉਹਨੂੰ ਕਹਿ ਦੇਣਾ ਯਾਰ ਨਹੀਂ ਤੇਰੇ ਸਾਈਜ਼ ਤਾਂ ਹੈ ਨਹੀਂ, ਉਹ ਨਹੀਂ ਚੱਕਰ।
ਹਾਂਜੀ ਹਾਂਜੀ, ਹਰੇਕ ਹਰੇਕ ਦਾ।
ਹਾਂ ਹਰਜੋਤ ਯਾਰ, ਆਹ ਤਾਂ ਕਮਾਲ ਹੋ ਗਈ। ਤੇ ਆਹ ਪੈਂਟਾਂ,
ਇਹ ਪੈਂਟ ਆਪਾਂ ਦੇ ਦਾਂਗੇ ਜੀ ਸਾਢੇ ਚਾਰ ਸੌ ਦੇ ਵਿੱਚ।
ਇਹ ਵੀ ਪੈਂਟ ਸਾਢੇ ਚਾਰ ਸੌ ਰੁਪਏ ਦੇ ਵਿੱਚ ਫਾਰਮਲ ਪੈਂਟਾਂ। ਜੇ ਕੋਈ ਮਾੜੀ ਮੋਟੀ ਭੀੜੀ ਖੁੱਲੀ ਉੱਚੀ ਨੀਵੀਂ ਕਰਾਉਣੀ ਪਈ
ਹਾਂਜੀ ਹਾਂਜੀ, ਹਾਂ, ਉਹ ਉਹ ਕਰਵਾ ਕੇ ਦੇਵਾਂਗੇ ਵਿੱਚੇ।
ਵੈਸੇ ਸਾਈਜ਼ ਦੇ ਵਿੱਚ, ਅੱਛਾ ਉਹ ਵਿੱਚੇ ਕਰਾ ਕੇ ਦੇਵੋਗੇ?
ਹਾਂਜੀ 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 ਹਾਂਜੀ, ਵਿੱਚੇ।
ਉਹ ਵੀ ਵਿੱਚੇ ਕਰਾ ਕੇ ਦੇਣਗੇ ਪ੍ਰੀਤ।
ਇਹ ਇਹ ਉਦੋਂ ਥੋੜ੍ਹੀ ਜਿਹੀ ਮਹਿੰਗੀ ਆ ਗਈ।
ਆਹ ਦੇਖ, ਆਹ ਮਹਿੰਗੀ ਆ ਗਈ ਪੂਰਾ।
ਹਾਂਜੀ।
ਮੈਂ ਤਾਂ ਨੰਗਾਤੀ ਸੀ ਸਾਢੇ ਚਾਰ ਸੌ ਚ ਇਹ ਵੀ।
ਨਹੀਂ ਨਹੀਂ, ਹਾਂਜੀ, ਇਹ ਪੰਜ ਸੌ ਦੇ ਵਿੱਚ ਦੇਵਾਂਗੇ ਜੀ।
ਸੋਹਣੀ ਵੀ ਬਹੁਤ ਆ ਪੈਂਟ। ਇਹ ਕਿੰਨੇ ਦੇਵੇਂਗਾ? ਮਤਲਬ ਪੰਜ ਸੌ ਤੇ ਸਾਢੇ ਚਾਰ ਸੌ, ਸਾਢੇ ਨੌ ਸੌ ਰੁਪਈਏ ਦੇ ਵਿੱਚ ਸੈਂਤੀ ਸਤਾਈ ਪੈਂਟ ਸ਼ਰਟ ਪਾ ਕੇ ਮੁੰਡਾ ਵਿਆਹ ਤੇ ਗੇੜਾ ਦੇ ਸਕਦਾ
ਸ਼ਰਟ ਕੇ। ਹਾਂਜੀ ਹਾਂਜੀ, ਦੇ ਸਕਦਾ।
ਹੈਂ।
ਹਾਂਜੀ,
ਸਾਢੇ ਨੌ ਸੌ ਰੁਪਈਏ ਚ ਆ ਆ ਆ ਪੈਂਟ ਕਿੰਨੇ ਦੀ ਆ? ਇਦੋਂ ਵੀ ਮਹਿੰਗੀ ਲੱਗਦੀ ਆ।
ਇਹ ਵੀ ਸੇਮ ਰੇਟ ਹੀ ਹੈ। ਨਹੀਂ, ਸੇਮ ਰੇਟ ਹੀ ਹੈ ਜੀ ਇਹ।
ਆਹ ਪੈਂਟ ਦੇਖੋ ਪ੍ਰੀਤ, ਦਿਸਦੀ ਆ ਕੈਮਰੇ 'ਚ ਤੈਨੂੰ? ਇਹ ਨਾ ਹੋਵੇ ਕੈਮਰੇ 'ਚ ਦਿਸਣ ਵੱਲੋਂ ਰਹਿ ਜੇ। ਕੱਪੜਾ ਬਾਹਲਾ ਘੈਂਟ ਆ, ਸਾਢੇ ਚਾਰ ਸੌ। ਮੈਂ ਤੁਹਾਨੂੰ ਪਹਿਲਾਂ ਆਖਿਆ ਕਿ ਯਾਰ ਮੁੰਡਿਆਂ ਨੇ ਨਵਾਂ ਕੰਮ ਕੀਤਾ, ਇਸ ਵਕਤ ਇਹ ਕਮਾਈ ਦੀ ਕੋਈ ਕੋਸ਼ਿਸ਼ ਨਹੀਂ ਕਰ ਰਹੇ।
ਹਾਂਜੀ
ਇਸ ਵਕਤ ਇਹਨਾਂ ਨੂੰ ਐ ਵੀ ਇੱਕ ਵਾਰ ਗਾਹਕ ਆਵੇ ਯਾਰ, ਸਾਡੇ ਕੋਲੇ ਗਾਹਕ ਆਵੇ ਇੱਕ ਵਾਰ, ਹਨਾ।
ਹਾਂਜੀ
ਸਾਢੇ ਚਾਰ ਸੌ ਰੁਪਈਏ ਦੇ ਵਿੱਚ ਤੁਹਾਨੂੰ ਕੱਪੜਾ ਮਿਲ ਰਿਹਾ ਯਾਰ। ਇਹੋ ਜਿਹੀ ਕਿੱਥੋਂ ਖਾਨ ਲੱਭ ਲਈ ਜਿੱਥੋਂ ਤੁਸੀਂ ਲੈ ਕੇ ਆਉਣ ਲੱਗ ਗਏ ਕੱਪੜਾ? ਤਜਰਬੇ ਵਾਲਾ ਕੰਮ ਕਰਤਾ ਤੁਸੀਂ, ਹਨਾ।
ਹਾਂਜੀ ਹਾਂਜੀ, ਇਹ ਆਪਾਂ ਸਾਢੇ ਛੇ ਸੌ ਦੇ ਵਿੱਚ ਦੇ ਰਹੇ ਹਾਂ।
ਹਾਂ ਆਹ ਦੇਖੋ, ਆ ਵੀ ਆਹ ਸਾਢੇ ਛੇ ਸੌ ਚ ਆਹ, ਕਿਤੇ ਮੈਂ ਸਾਢੇ ਚਾਰ ਸੌ ਤਾਂ ਨਹੀਂ ਕਹਤਾ, ਸਾਢੇ ਪੰਜ ਸੌ ਆ।
ਛੇ ਸੌ ਦੇ ਵਿੱਚ। ਹਾਂਜੀ
ਆਹੋ ਹਾਂ, ਆਹ ਸਾਢੇ ਛੇ ਸੌ ਆ, ਆਹ ਸਾਢੇ ਛੇ ਸੌ ਰੁਪਈਏ ਵਾਲੀ ਆ।
ਹਾਂਜੀ,
ਇਹਦਾ ਕੱਪੜਾ ਫਿਰ ਥੋੜਾ ਜਿਹਾ ਹੋਰ ਵੀ ਕੁਆਲਿਟੀ ਚ ਆ ਗਿਆ।
ਕੁਆਲਿਟੀ ਵਾਲਾ। ਹਾਂਜੀ,
ਪਰ ਸਾਢੇ ਚਾਰ ਸੌ ਦਾ ਮਤਲਬ ਇਹ ਨਾ ਸਮਝੋ ਵੀ ਸਾਢੇ ਚਾਰ ਸੌ ਵਾਲੀ ਦਾ ਕੱਪੜਾ ਮਾੜਾ, ਉਹ ਵੀ ਬਹੁਤ ਵਧੀਆ ਕੱਪੜਾ।
ਉਹ ਵੀ ਬਹੁਤ ਵਧੀਆ। ਹਾਂਜੀ
ਹਾਂ, ਪਰ ਆਹ ਬਹੁਤ ਹੀ ਜ਼ਿਆਦਾ ਚੰਗਾ ਕੁਆਲਿਟੀ ਚ ਆ ਗਿਆ।
ਹਾਂਜੀ
ਤੇ ਆ ਆ ਇਹਨੂੰ ਕੀ ਕਹਿੰਦੇ ਹੁੰਦੇ, ਕੋਟਰੇਜ?
ਹਾਂਜੀ ਹਾਂਜੀ, ਇਹ ਕੋਟਰੇਜ ਦੀ ਆ।
ਆਹ ਲਓ ਜੀ, ਕੋਟਰੇਜ ਆ ਗਈ ਆ ਸੱਜਣੋ। ਕੋਟਰੇਜ ਕਿੰਨੇ ਦੇਵੇਂਗਾ ਪੈਂਟ?
ਇਹ ਵੀ ਅੱਠ ਸੌ ਦੀ ਦੇ ਦਾਂਗੇ ਜੀ।
ਲਓ ਜੀ, ਆਹ ਪੈਂਟ ਤੁਹਾਨੂੰ ਬਹੁਤ ਸੋਹਣੀ ਪੈਂਟ ਤੁਹਾਨੂੰ ਅੱਠ ਸੌ ਰੁਪਏ ਦੇ ਵਿੱਚ ਮਿਲ ਜੂਗੀ, ਅੱਠ ਸੌ।
ਇਹਦੀ ਵੀ ਗਾਰੰਟੀ ਹੋਊਗੀ, ਕਲਰ ਦੀ ਗਾਰੰਟੀ ਹੋਊਗੀ।
ਅੱਛਾ, ਇਹਦੀ ਕੀ ਗਾਰੰਟੀ ਦੇਵੇਂਗਾ? ਕਲਰ ਖਰਾਬ ਹੋ ਗਿਆ, ਕਿੰਨਾ ਚਿਰ ਖਰਾਬ ਹੋ ਗਿਆ?
ਸ਼ਰਿੰਕ ਨਹੀਂ ਹੁੰਦਾ, ਜੇ ਡੱਬ ਪੈ ਗਿਆ ਤਾਂ ਨਾਲ ਦੀ ਨਾਲ ਵਾਪਸ।
ਅੱਛਾ, ਡੱਬ ਪੈ ਗਿਆ ਨਾਲ ਦੀ ਨਾਲ ਵਾਪਸ, ਸ਼ਰਿੰਕ ਹੋਣਾ ਹੀ ਨਹੀਂ ਕੱਪੜਾ।
ਹਾਂਜੀ
ਆਹ ਪੈਂਟ ਫਾਰਮਲ
ਹਾਂਜੀ ਹਾਂਜੀ, ਇਹ ਹੈਗੀ ਆ ਸਾਢੇ ਸੱਤ ਸੌ ਦੀ।
ਇਹ ਸਾਢੇ ਸੱਤ ਸੌ ਦੀ। ਆਹ ਕੋਟਰੇਜ ਉਨੇ ਦੀ ਸਾਢੇ ਅੱਠ ਸੌ ਦੀ ਦੇ ਦੋਗੇ?
ਹਾਂਜੀ ਹਾਂਜੀ
ਆਹ ਲਓ ਜੀ, ਆਹ ਕੋਟਰੇਜ ਦੀਆਂ ਪੈਂਟਾਂ ਤੁਹਾਨੂੰ ਸਾਢੇ ਅੱਠ ਅੱਠ ਸੌ 'ਚ। ਤੇ ਮਾੜਾ ਜਿਹਾ ਜੀਨਾਂ ਵਾਲੇ ਪਾਸੇ ਵੀ ਆ ਜਾਈਏ।
ਹਾਂਜੀ ਹਾਂਜੀ ਹਾਂਜੀ,
ਜੀਨ ਇਹ ਇਹ ਕਿਹੜੀ ਹੈ, ਸਟੇਟ ਆ?
ਹਾਂਜੀ, ਸਟਰੇਟ ਤੇ ਸਲੱਬ।
ਠੀਕ ਆ।
ਹਾਂਜੀ,
ਤੇ ਆ ਲੋ ਵੀ, ਇਹ ਜੀਨ ਕਿੰਨੇ ਦੇਵੇਂਗਾ ਗੱਭਰੂਆ?
ਇਹ ਸਾਢੇ ਅੱਠ ਸੌ ਦੀ ਦੇਵਾਂਗੇ ਜੀ।
ਇਹ ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਸਟੇਟ ਜਿਹੜੀ ਜੀਨ ਆ, ਇਹ ਇਹ ਬੂਟ ਕੱਟ ਆ ਕਿ ਪ੍ਰੀਤ ਇਹ ਸਟੇਟ? ਇਹ ਸਟੇਟ ਫਿੱਟ ਆ, ਸਟੇਟ ਫਿੱਟ ਆ, ਜਿਹੜੀਆਂ ਆਮ ਤੌਰ ਤੇ ਆਪਾਂ ਨੂੰ ਮਿਲਦੀਆਂ ਨਹੀਂ ਗੀਆਂ ਸ਼ੋਰੂਮਾਂ ਤੇ ਤਾਂ ਖਾਸ ਤੌਰ ਤੇ ਆਪਾਂ ਨੂੰ ਮਿਲਦੀਆਂ ਨਹੀਂ ਇਹ।
ਹਾਂਜੀ ਹਾਂਜੀ ਹਾਂਜੀ
ਤੇ ਇਹ ਸਗਾਂ ਦੀ ਤੁਹਾਨੂੰ ਇਹ ਮਿਲ ਜਾਣੀ ਆ ਸੋਹਣੇ ਸੱਜਣੋ ਸਾਢੇ ਅੱਠ ਸੌ ਸਾਢੇ ਅੱਠ ਸੌ ਰੁਪਏ ਦੇ ਵਿੱਚ।
ਸਾਢੇ ਅੱਠ ਸੌ ਜੀ।
ਮੈਂ ਦੁਬਾਰਾ ਪੁੱਛ ਲਾਂ, ਮੈਂ ਕਿਹਾ ਕਈ ਵਾਰੀ ਬੰਦਾ ਕਹਿ ਦੇਵੇ ਉਦੋਂ ਮੈਥੋਂ ਸਸਤੀ ਕਹੀ ਗਈ ਸੀ, ਹਨਾ। ਆਹਾ,
ਇਹ ਸਾ ਇਹ ਅੱਠ ਸੌ ਦੇ ਵਿੱਚ ਜੀ।
ਇਹ ਅੱਠ ਸੌ ਰੁਪਏ ਦੀ।
ਹਾਂਜੀ, ਕਟਿੰਗ ਫਟਿੰਗ ਹੈ।
ਲਓ ਜੀ, ਇਹ ਕਟੀ ਫਟੀ ਪ੍ਰੀਤ ਧੂਤੇ ਵਾਲੀ ਆ ਲੈ ਧੂਤਿਆ, ਜੇ ਤੂੰ ਧੂਤਿਆ ਧੂਤੇ ਤੂੰ ਜੇ ਕਟੀ ਫਟੀ ਜੀਨ ਲੈਣੀ ਆ ਇੱਥੋਂ ਲੈ ਜੀ, ਆ ਕੇ ਸਾਦਕ ਤੋਂ ਲੈ ਜੀ।
ਹਾਂ, ਧੂਤੇ ਵਾਲੀ। ਹਾਂ, ਧੂਤੇ ਵਾਲੀ ਹੈ ਜੀ।
ਹਾਂ, ਇਹ ਧੂਤੇ ਵਾਲੀ ਆ, ਕਹਿੰਦਾ ਕਟੀ ਫਟੀ ਜੀਨ ਲੈਣੀ, ਉਹ ਕਹਿੰਦਾ ਸੀਗਾ ਹਨਾ।
ਹਾਂਜੀ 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 ਇਹ ਵੀ ਅੱਠ ਸੌ ਦੇ ਵਿੱਚ ਹੀ ਹੈ ਜੀ।
ਹਾਂ, ਆਹਾ ਅੱਠ ਸੌ ਦੇ ਵਿੱਚ ਇਹਨਾਂ ਚੋਂ ਸਾਈਜ਼ ਸਾਰੇ ਮਿਲ ਜਾਣ।
ਹਾਂ, ਇਹ ਛੇ ਪਾਕਟ ਆ। ਹਾਂ, ਇਹ ਸਾਈਜ਼ ਸਾਰੇ ਬਤਾਲੀ ਤੱਕ ਮਿਲੂਗਾ, ਅਠਾਈ ਤੋਂ ਲੈ ਕੇ ਬਤਾਲੀ ਕਮਰ ਤੱਕ।
ਹਾਂ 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 ਵੀ ਸਾਈਜ਼ ਸਾਰੇ ਮਿਲ ਜਾਣਗੇ। ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਆਹ ਆ ਗਈ ਬੂਟ ਕੱਟ,
ਹਾਂਜੀ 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 ਇਹ ਵੀ ਸਲੱਬ ਦੇ ਵਿੱਚ ਆ।
ਹਨਾ, ਘੈਂਟ ਆ ਨਾ ਪ੍ਰੀਤ, ਸਿਰਾ ਨਾ ਗੱਲਬਾਤ। ਪ੍ਰੀਤ ਇਧਰ ਕੈਮਰੇ ਤੇ ਕਹੀ ਜਾਂਦਾ ਬਹੁਤ ਘੈਂਟ ਆ। ਤੇ ਇਹ ਕਿੰਨੇ ਦੇਵੇਂਗਾ?
ਇਹ ਸਾਢੇ ਅੱਠ ਸੌ ਦੇ ਵਿੱਚ ਹੀ।
ਲੈ ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਪੂਰੀਆਂ ਘੈਂਟ ਨਾਲੇ ਗਾਰੰਟੀ ਵਾਲੀਆਂ ਜੀਨਾਂ, ਐ ਨਹੀਂ ਗੱਲ ਯਾਰ, ਬਹੁਤ ਸਿਰਾ।
ਹਾਂਜੀ
ਆਹ ਇੱਕ ਜੀਨ ਆਹ ਦਿਖਾ ਯਾਰ, ਇਹਦਾ ਰੰਗ ਬਹੁਤ ਡਿਫਰੈਂਟ ਆ ਯਾਰ ਪ੍ਰੀਤ, ਦਾ ਰੰਗ ਬਹੁਤ ਕਮਾਲ ਆ ਯਾਰ।
ਹਾਂਜੀ
ਹੈਂ, ਆਹ ਕਿੰਨੇ ਦੀ ਦੇਵੋਗੇ?
ਇਹ ਦੇ ਦਾਂਗੇ ਜੀ ਨੌ ਸੌ ਦੇ ਵਿੱਚ।
ਆਹ ਨੌ ਸੌ ਰੁਪਏ ਦੀ ਆ। ਕਿਤੇ ਰੰਗ ਘੈਂਟ ਕਹਿਣ ਪਿੱਛੇ ਤਾਂ ਨਹੀਂ ਰੇਟ ਵਧਾਤਾ?
ਨਹੀਂ ਜੀ, ਨਹੀਂ ਨਹੀਂ,
ਬਸ ਠੀਕ ਆ। ਹੈਂ, ਇਹ ਇੱਕ ਇਹਦੇ ਥੱਲੇ ਬਹੁਤ ਘੈਂਟ ਜੀਨ ਪਈ ਆ, ਆਹ ਸਿਰਾ ਗੱਲਬਾਤ ਆ, ਮਤਲਬ ਨੈਕਸਟ ਲੈਵਲ ਆ ਯਾਰ ਗੱਲਬਾਤ। ਇਹ ਕਿੰਨੇ ਦੇਵੋਗੇ?
ਇਹ ਦੇ ਦਾਂਗੇ ਜੀ ਸਾਢੇ ਅੱਠ ਸੌ ਦੇ ਵਿੱਚ।
ਇਹ ਸਾਢੇ ਅੱਠ ਸੌ ਰੁਪਏ ਦੀ ਆ, ਪਰ ਜੀਨ ਦਾ ਰੰਗ ਸਿਰਾ ਗੱਲਬਾਤ।
ਸਿਰਾ
ਜਿਹਦਾ ਰੰਗ ਖਰਾਬ ਹੋ ਗਿਆ,
ਵਾਪਸ ਹੋ ਜੂਗੀ, ਸ਼ਰਿੰਕ ਨਹੀਂ ਹੁੰਦੀ ਗੀ।
ਇਹਦਾ ਰੰਗ ਨਹੀਂ ਖਰਾਬ। ਹਾਂ, ਤੇ ਇੱਕ ਗੱਲ ਇਹ ਆ ਬਾਈ, ਜੇ ਰੇਟ ਘੱਟ ਆ ਤਾਂ ਮਤਲਬ ਇਹ ਨਹੀਂ ਫਰੈਸ਼ ਪੀਸ ਆ, ਇਹ ਫਰੈਸ਼ ਪੀਸ ਆ, ਐ ਨਹੀਂ ਗੱਲ ਵੀ ਬੰਦਾ ਕਹਿ ਦੇਵੇ।
ਫਰੈਸ਼ ਫਰੈਸ਼ ਪੀਸ ਆ, ਜੈਨੂਅਨ ਪੀਸ ਆ, ਰੇਟ ਘੱਟ ਤੇ ਦਿੱਤਾ ਜਾਂਦਾ ਬਸ ਇਕੱਲਾ।
ਹਾਂ, ਫਰੈਸ਼ ਪੀਸ ਆ ਇਹ। ਤੇ ਆਹ ਜਿਹੜੇ ਲੋਅਰ,
ਹਾਂਜੀ, ਇਹ ਕਾਰਗੋ ਟਾਈਪ ਲੋਅਰ ਹੈ ਜੀ, ਜੇਬਾਂ ਵਾਲੇ, ਛੇ ਪਾਕਟ।
ਅੱਛਾ ਹੂੰ, ਇਹ ਹਰਭੇਜ ਸਿੱਧੂ ਵਾਲੀਆਂ। ਹਾਂ, ਹਰਭੇਜ ਸਾਡਾ ਬਾਹਲਾ ਪਸੰਦ ਕਰਦਾ ਹੁੰਦਾ।
ਹਾਂਜੀ
ਹਾਂ ਹਾਂ, ਇਹ ਕਿੰਨੇ ਦਾ ਦੇਵਾਂਗੇ ਆਪਾਂ?
ਹਾਂਜੀ ਇਹ ਦੇ ਦਾਂਗੇ ਜੀ ਅੱਠ ਇਹ ਸੱਤ ਸੌ ਦੇ ਵਿੱਚ।
ਅੱਛਾ ਠੀਕ ਹੈ, ਤਾਂ ਮੰਦਾ ਹੀ ਆ ਕੰਮ ਪ੍ਰੀਤ। ਹੈਂ, ਸੱਤ ਸੌ।
ਹਾਂਜੀ,
ਆਹ ਦੱਸੋ ਫਿਰ, ਆਹ ਸਾਰਿਆਂ ਨਾਲੋਂ ਘੈਂਟ ਆ, ਆਹ ਆਹ ਲੋਕਾਂ ਨੇ ਮੰਗਣਾ।
ਇਹ ਵੀ ਸੇਮ ਹੀ ਹੈ ਜੀ ਸੱਤ ਸੌ ਦੇ ਵਿੱਚ।
ਆਹ ਸੱਤ ਸੌ ਰੁਪਈਏ ਦੇ ਵਿੱਚ ਮਿਲ ਜੂਗਾ ਸੱਜਣੋ ਆਹਾ।
ਹਾਂਜੀ,
ਹੂੰ, ਫਿਰ ਯਾਰ ਟੀ-ਸ਼ਰਟਾਂ ਵੀ ਦਿਖਾ ਦੇ, ਟੀ-ਸ਼ਰਟਾਂ ਟੀ-ਸ਼ਰਟਾਂ ਵੀ ਦਿਖਾ ਫਿਰ।
ਟੀ ਸ਼ਰਟਾਂ ਦਿਖਾ ਦਿੰਦੇ ਹਾਂ।
ਹੁਣ ਇਹਨਾਂ ਦੇ ਨਾਲ ਤਾਂ ਲੋਕ ਟੀ-ਸ਼ਰਟਾਂ ਵੀ ਲੈਣਗੇ।
ਇਹ ਕਾਲਰ ਟੀ ਸ਼ਰਟ ਹੈ, ਇਹ ਆਪਾਂ ਦੇਣੀ ਹੈ ਛੇ ਸੌ ਦੇ ਵਿੱਚ,
ਆਹ ਕਾਲਰ ਟੀ-ਸ਼ਰਟ ਤੁਹਾਨੂੰ ਛੇ ਸੌ ਰੁਪਈਏ ਦੇ ਵਿੱਚ ਮਿਲ ਜੂਗੀ ਸੱਜਣੋ।
ਗਰੰਟੀ ਵਾਲੀ ਹੋਊਗੀ।
ਇਹਦੇ ਵਿੱਚ ਆਹ ਕਾਟਨ ਦੀ ਆ ਲੱਗਦੀ ਆ ਮੈਨੂੰ, ਉਹ ਸਿੰਥੈਟਿਕ ਸੀਗੀ, ਆਹ ਕਾਟਨ ਆ।
ਹਾਂਜੀ ਹਾਂਜੀ ਹਾਂਜੀ
ਆਹ ਕਿੰਨੇ ਦੇਵੇਂਗਾ? ਆਹਾ ਆਹਾ ਆਹ ਟੀ-ਸ਼ਰਟ ਛੇ ਸੌ ਰੁਪਈਏ ਦੇ ਵਿੱਚ ਮਿਲ ਜੂਗੀ।
ਇਹ ਵੀ ਛੇ ਸੌ ਦੇ ਵਿੱਚ ਹੀ ਦੇਣੀ ਹੈ ਜੀ।
ਆਹ ਟੀ-ਸ਼ਰਟ ਤੇ ਆਹ ਟੀ-ਸ਼ਰਟ ਪ੍ਰੀਤ ਕਿਵੇਂ ਆ? ਆਹ ਦੇਖ,
ਇਹ ਵੀ ਪ੍ਰੀਮੀਅਮ ਪੀਸ ਹੈ ਜੀ, ਇਹ ਵੀ ਛੇ ਸੌ ਦੇ ਵਿੱਚ ਹੀ ਮਿਲਣਾ।
ਛੇ ਸੌ ਰੁਪਈਏ ਦੇ ਵਿੱਚ ਮਿਲੂਗਾ। ਤੁਸੀਂ ਇਹ ਦੇਖੋ ਵੀ ਆਮ ਤੌਰ ਤੇ ਗਰਮੀ ਆਉਣ ਵੇਲੇ ਸਭ ਤੋਂ ਮਹਿੰਗੇ ਹੁੰਦੇ ਆ ਇਹ। ਇਹ ਗਰਮੀ ਦੇ ਸ਼ੁਰੂ ਦੇ ਵਿੱਚ ਬਹੁਤ ਕਮਾਲ ਦੇ ਰੇਟ ਮਿਲ ਰਹੇ ਆ ਆਪਾਂ ਨੂੰ।
ਹਾਂਜੀ
ਇਹ ਸਿਰਫ ਤਾਂ ਕਰਕੇ ਆ ਕਿਉਂਕਿ ਦੁਕਾਨ ਨਵੀਂ ਆ, ਦੁਕਾਨ ਨਵੀਂ ਆ।
ਹਾਂਜੀ
ਆਹ ਬਿਨਾਂ ਕਾਲਰ ਵਾਲੀਆਂ ਆ ਗਈਆਂ, ਆਹ ਬਿਨਾਂ ਕਾਲਰ ਵਾਲੀਆਂ ਆ ਗਈਆਂ।
ਹਾਂਜੀ, ਇਹ ਬਿਨਾਂ ਕਾਲਰ ਵਾਲੀਆਂ। ਹਾਂਜੀ,
ਇਹ ਟੀ-ਸ਼ਰਟਾਂ ਮੈਂ ਤੁਹਾਨੂੰ ਇਹਨਾਂ ਦੇ ਵਿੱਚੋਂ ਕੁਛ ਨਾ ਕੁਛ ਖੋਲ ਕੇ ਮੈਂ ਖਰਾਬ ਤਾਂ ਕਰ ਰਿਹਾ ਵੈਸੇ ਇਹਨਾਂ ਦਾ ਸਾਰਾ ਕੰਮ।
ਕੋਈ
ਆਹ ਲਓ ਜੀ, ਆਹ ਟੀ-ਸ਼ਰਟ ਦੇਖੋ, ਲਓ ਜੀ, ਆਹ ਬਹੁਤ ਘੈਂਟ ਟੀ-ਸ਼ਰਟ।
ਇਹ ਸਾਢੇ ਪੰਜ ਸੌ ਦੇ ਵਿੱਚ ਹੀ
ਲਓ ਸਾਢੇ ਪੰਜ ਸੌ ਦਾ ਰੇਟ ਹੋਰ ਕਟਵਾਤਾ। ਇਹ ਕਿੱਥੇ ਹੋਰ ਪਿਆ ਸੀ ਮੁੱਠਾ ਜਿਹਾ ਬਣਿਆ ਤੇਨਾ ਤਿੰਨ ਚਾਰ ਤਿੰਨਾਂ ਚਾਰਾਂ ਵਾਲਾ।
ਆ ਰਹੇ।
ਹਾਂ, ਇਹ ਕਿੰਨੇ ਦਾ ਦੇਵੋਗੇ?
ਇਹ ਆਪਾਂ ਨੂੰ ਅੱਠ ਐਕਸਲ ਤੱਕ ਮਿਲ ਜੂਗਾ, ਐਲ ਤੋਂ ਲੈ ਕੇ।
ਹਾਂ,
ਇਹ ਆਪਾਂ ਦੇਵਾਂਗੇ ਛੇ ਸੌ ਦੇ ਵਿੱਚ, ਪੈਕ ਸਾਰਾ ਥ੍ਰੀ ਪੈਕ, ਕਾਲਰ ਵਾਲੀ ਆ।
ਮਤਲਬ ਤਿੰਨ ਕਾਲਰ ਵਾਲੀਆਂ ਤਿੰਨ ਦੋ ਦੋ ਸੌ ਰੁਪਏ ਦੀਆਂ ਪ੍ਰੀਤ।
ਹਾਂਜੀ, ਪਾਕਟ ਵੀ ਹੈਗੀ ਆ।
ਅੱਛਾ, ਜੇਬ ਵੀ ਹੈਗੀ ਆ।
ਹਾਂਜੀ ਹਾਂ, ਖੋਲ ਲਵੇ।
ਖੋਲਾਂ ਮੈਂ ਇਹਨੂੰ? ਖੋਲਾਂ, ਖਰਾਬ ਤਾਂ ਨਹੀਂ ਹੁੰਦਾ ਕੰਮ?
ਨਹੀਂ ਹੁੰਦਾ ਹੀ ਹੁੰਦਾ ਜੀ, ਨਹੀਂ।
ਮਾੜਾ ਵੇਖੀਏ ਦੋ ਸੌ ਰੁਪਏ ਦੇ ਵਿੱਚ ਵੀ ਕੀ ਦਿੰਦਾ ਇਹ। ਆ ਜਾ, ਆਹ ਇਹਦੇ ਉੱਤੋਂ ਲਾ ਦਾਂ।
ਹਾਂਜੀ ਹਾਂਜੀ,
ਇਹ ਪਾਟੂਗਾ
ਕੋਈ ਗੱਲ ਨਹੀਂ, ਪਾੜ।
ਨਹੀਂ ਪਾਟਦਾ ਇਹ ਤਾਂ, ਸਮਝ ਨਾ ਲਾਉਣ ਤੇ ਆ ਗਏ ਫਿਰ ਤਾਂ ਨਹੀਂ ਪਾੜਦੇ। ਫਿਰ ਦੁਬਾਰਾ ਚੜਾਇਆ ਵੀ ਜਾਊਗਾ, ਪੈਕ ਕੀਤਾ ਜਾਊਗਾ ਇਹ।
ਹਾਂਜੀ ਹਾਂਜੀ
ਐਂ ਤਾਂ ਗਾਹਕ ਨੂੰ ਵੀ ਤਾਂ ਦਿਖਾਉਣੀ ਪੈਂਦੀ ਹੋਊਗੀ ਐਂ ਤਾਂ ਹਨਾ।
ਹਾਂਜੀ ਹਾਂਜੀ, ਦਿਖਾਉਣੀ ਪੈਂਦੀ।
ਖੈਰ ਯਾਰ ਆਹ ਤਾਂ ਯਾਰ ਪ੍ਰੀਤ ਟੀ-ਸ਼ਰਟਾਂ ਯਾਰ ਬਹੁਤ ਕਮਾਲ ਆ ਯਾਰ। ਲੈ ਆਹ ਦੋ ਦੋ ਸੌ ਰੁਪਈਏ ਦੇ ਵਿੱਚ ਯਾਰ, ਹੈਂ ਸੋਹਣੀ ਬਹੁਤ ਆ, ਪੂਰੀ ਕਾਟਨ ਦੀ ਯਾਰ, ਪੂਰੀ ਗਰਮੀਆਂ ਦੇ ਵਿੱਚ ਪੂਰੀ ਘੈਂਟ ਪੈਣ ਵਾਲੀ ਟੀ-ਸ਼ਰਟ ਆ ਯਾਰ।
ਹਾਂਜੀ,
ਹੈਂ
ਬਾਕੀ ਲੋਪੋ ਸਾਹਿਬ, ਕੋਈ ਮੰਨ ਲਾ ਬਾਹਲੀ ਆਪਦੀ ਹੱਕ ਦੀ ਕਮਾਈ ਰੱਖੀ ਆ, ਕੋਈ ਜ਼ਿਆਦੇ ਨਹੀਂ ਵੀ ਆਪਾਂ ਵੀ ਕਿਸੇ ਭੈਣ ਭਰਾ ਨਾਲ ਧੱਕਾ ਹੋਵੇ ਜਾਂ ਕਿਵੇਂ ਵੀ ਆ।
ਨਹੀਂ ਬਈ, ਮੈਂ ਤੈਨੂੰ ਇੱਕ ਗੱਲ ਦੱਸਦਾ, ਹਰੇਕ ਨੇ ਜਿਹਨੇ ਲੈਣੀ ਆ ਉਹ ਵੀ ਕਿਰਤੀ ਆ ਗਾਹਾਂ ਵਾਲਾ, ਉਹਦੇ ਕੋਲੇ ਕਿਹੜਾ ਸੈੱਟ ਮਤਲਬ ਸਿੱਟਣੇ ਆ ਉਹਨੇ ਪੈਸੇ ਹੈਂ, ਪਰ ਹਾਂ ਲੰਬਾ ਚੱਲ ਜਾਂਦਾ ਬੰਦਾ, ਠੀਕ ਆ ਕਿ ਨਹੀਂ?
ਕਿਰਤੀ ਆ। ਸਿੱਟਣੇ ਆ, ਹਾਂਜੀ। ਲੰਬਾ ਚੱਲ ਜਾਂਦਾ, ਹਾਂਜੀ।
ਤੁਸੀਂ ਵੀ ਅਗਲੇ ਨਾਲ ਲੰਬੇ ਬਣੇ ਰਹਿ ਜਾਓਗੇ, ਅਗਲਾ ਵੀ ਤੁਹਾਡੇ ਕੋਲੇ ਲੰਬਾ ਸਮਾਂ ਆਉਂਦਾ ਰਹਿ ਜਾਊਗਾ ਹੈਂ।
ਹਾਂ, ਜੰਮੇ ਬਣੇ ਆਉਂਦਾ ਰਹਿ ਜਾਂਦਾ ਜੀ।
ਤੇ ਅਗਲੇ ਦਾ ਠੀਕ ਆ, ਜਿਹਨੇ ਪੈਸੇ ਲਾਏ ਆ ਉਹਦੀ ਵੀ ਮਾੜੀ ਮੋਟੀ ਟੌਰ ਬਣਨੀ ਚਾਹੀਦੀ ਆ ਵੀ ਠੀਕ ਆ ਯਾਰ।
ਚਾਈ ਚਾਹੀਦੀ ਹੈ।
ਆ ਜੈ ਆ ਆ ਆ ਕੀ ਰੇਟ ਲਾਉਂਗੇ? ਆ ਸਾਡੇ ਮਤਲਬ ਪੈਕਿੰਗ ਨਾਲ ਕੋਈ ਫਰਕ ਨਹੀਂ ਪਿਆ ਰੇਟ ਨੂੰ, ਰੇਟ ਜਾਇਜ਼ ਹੀ ਆ।
ਇਹ ਸਾਢੇ ਸੱਤ ਸੌ ਦੇ ਵਿੱਚ ਹੀ। ਨਹੀਂ ਨਹੀਂ, ਹਾਂਜੀ, ਇਹ ਪ੍ਰੀਮੀਅਮ ਕੁਆਲਿਟੀ ਹੈ।
ਲਓ ਜੀ, ਆਹ ਦੇਖ ਲਓ, ਲਓ ਸਾਢੇ ਸੱਤ ਸੌ ਰੁਪਈਏ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਸ਼ਰਟਾਂ, ਆਹ ਚੈੱਕ ਵਾਲੀਆਂ ਸ਼ਰਟਾਂ, ਤੁਹਾਨੂੰ ਸਾਫ ਸ਼ਰਟਾਂ, ਕਾਟਨ ਵਾਲੀਆਂ, ਪੂਰਾ ਵਧੀਆ ਕੱਪੜਾ, ਪੂਰਾ ਸੋਹਣਾ ਕੱਪੜਾ, ਪੂਰੇ ਜ਼ਿੰਮੇਵਾਰੀ ਵਾਲੇ ਦੁਕਾਨਦਾਰ ਆ।
ਹਾਂਜੀ,
ਅਸਲ ਦੇ ਵਿੱਚ ਕੰਮ ਨਵਾਂ ਕੀਤਾ, ਇਸ ਕਰਕੇ ਬਹੁਤ ਜਾਇਜ਼ ਰੇਟ ਲਾ ਰਹੇ ਆ ਅੱਜ ਦੇ ਦਿਨ ਜੀ।
ਆ ਆਰ ਡੀ ਐਫ ਕੱਪੜਾ ਲੋਅਰ ਦਾ, ਗਰਮੀ ਦੇ ਵਿੱਚ ਠੰਡਾ ਰਹਿੰਦਾ ਹੈ।
ਆਹ ਲਓ, ਗਰਮੀ ਦੇ ਵਿੱਚ ਕੱਪੜਾ ਠੰਡਾ ਰਹੂਗਾ, ਕੱਪੜਾ ਹੀ ਬਹੁਤ ਵਧੀਆ।
ਹਾਂਜੀ ਹਾਂਜੀ, ਇਸ
ਜਿਵੇਂ ਆਪਾਂ ਆਪ ਸਿੰਪਲ ਲੋਅਰ ਹੁੰਦਾ ਉਹਦਾ ਆਪਾਂ ਬਹਿ ਗਏ ਤਾਂ ਗੋਡੇ ਜਿਹੇ ਨਹੀਂ ਬਾਹਰ ਆ ਜਾਂਦੇ,
ਹੂੰ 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 ਹੂੰ
ਇਹਦੇ ਉਹ ਨਹੀਂ ਆਉਂਦੇ,
ਉਵੇਂ ਨਹੀਂ ਆਉਂਦੇ।
ਇਹਦੇ ਗੋਡੇ ਜੇ ਨਹੀਂ ਬਾਹਰ ਆਉਣਗੇ।
ਗੋਡੇ ਜਿਹੇ ਨਹੀਂ ਬਾਹਰ ਆਉਂਦੇ।
ਨਾ ਜੀ ਨਾ,
ਹਾਂਜੀ,
ਹੂੰ ਨਹੀਂ, ਬਹੁਤ ਵਧੀਆ ਯਾਰ ਪ੍ਰੀਤ, ਬਹੁਤ ਸੋਹਣੀ ਲੋਅਰ ਆ ਯਾਰ ਇਹ, ਹਨਾ?
ਉਵੇਂ ਰਹੂਗਾ ਵਧੀਆ।
ਇਹ ਆਪਾਂ ਸਾਢੇ ਸੱਤ ਸੌ ਦੇ ਵਿੱਚ ਦੇਣ ਲੱਗੇ ਹਾਂ।
ਇਹ ਸਾਢੇ ਸੱਤ ਸੌ ਆ ਵੀ, ਸਾਢੇ ਸੱਤ ਸੌ ਆ ਵੀ ਸੇਮ ਚੀਜ਼ ਆ ਬਾਈ, ਸਾਢੇ ਸੱਤ ਸੌ।
ਹਾਂਜੀ
ਪੈਂਟ ਹੀ ਆ ਯਾਰ ਇਹ ਇੱਕ ਤਰ੍ਹਾਂ ਦੀ, ਹੈਂ, ਪੈਂਟ ਹੀ ਆ ਇਹ।
ਹਾਂ,
ਬਾਕੀ ਇਹਦੀ ਝੋਲੀ ਪਾੜ ਜੇ, ਕੁਛ ਹੋ ਜੇ, ਨਵਾਂ
ਤੇ ਲਾਈਕਰਾ ਜਿੰਨੀ ਮਰਜ਼ੀ ਖਿੱਚੀ ਚਲੋ, ਝੋਲੀ ਨਹੀਂ ਪਾਟ।
ਪੀਸ ਬਦਲ ਕੇ ਲੈ ਜੇ, ਕੁਛ ਵੀ ਹੋ ਜੇ, ਰੰਗ ਫੇਂਟ ਹੋ ਜੇ, ਡੱਬ ਪੈ ਜੇ, ਅਸੀਂ ਬੈਠੇ ਆਂ।
ਲੈ ਲੈ ਲੈ, ਇੰਨੀਆਂ ਗਾਰੰਟੀਆਂ ਦੇਈ ਜਾਂਦੇ ਆ ਆਹ ਕੱਪੜੇ ਦੇ ਵਿੱਚ ਬੰਦੇ। ਨਹੀਂ ਨਹੀਂ ਬਾਈ, ਤੁਹਾਡਾ ਕੰਮ ਚੱਲੂਗਾ ਯਾਰ, ਜਦੋਂ ਤੁਸੀਂ ਇੰਨਾ ਇਮਾਨਦਾਰੀ ਨਾਲ ਕੰਮ ਕਰੋਗੇ ਯਾਰ, ਕੰਮ ਆਟੋਮੈਟਿਕ ਹੀ ਚੱਲੂਗਾ।
ਕ੍ਰਸ਼ ਲੋਅਰ,
ਹਾਂ, ਆਹਾ ਉਹ ਆ, ਹਾਂ ਇਹ ਉਹ ਆ,
ਇਹ ਕ੍ਰਸ਼ ਲੋਅਰ ਆ। ਇਹ ਆਪਣਾ ਸ਼ੁਰੂ ਪੰਜ ਸੌ ਤੋਂ ਕੀਤਾ ਹੈ, ਕ੍ਰਸ਼ ਲੋਅਰ ਸ਼ੁਰੂ ਪੰਜ ਸੌ ਤੋਂ ਹੈ।
ਪੰਜ ਸੌ ਰੁਪਈਏ ਤੋਂ ਸਟਾਰਟ ਆ ਬਾਈ ਆਹਾ ਲੋਅਰ।
ਜਿਹੜਾ ਅੱਜ ਕੱਲ੍ਹ ਨਵੇਂ ਮੁੰਡੇ ਪਾਉਂਦੇ ਖੜਮਾ ਜਾਂ ਲੋਅਰ ਹੁੰਦਾ ਜੀ,
ਇਹ ਸਾਈਡ ਪੱਟੀ ਵਾਲਾ ਸਾਢੇ ਪੰਜ ਸੌ 'ਚ ਆ।
ਆਹ ਸਾਈਡ ਪੱਟੀ ਵਾਲਾ ਸਾਢੇ ਪੰਜ ਸੌ ਰੁਪਈਏ ਦਾ। ਲਓ ਜੀ, ਕੱਪੜਾ ਵੀ ਲਾਇਆ, ਬਣਾਇਆ ਵੀ ਆ, ਸੌਂਤਾ ਵੀ ਆ, ਪੈਕ ਵੀ ਕੀਤਾ, ਟੈਗ ਵੀ ਲਾਇਆ। ਉਹਨੇ ਵੀ ਕਮਾਏ ਆ ਜਿਹਨੇ ਪਹਿਲਾਂ ਕੀਤਾ, ਫਿਰ ਇਹਨਾਂ ਨੇ ਵੀ ਕਮਾਉਣੇ ਆ।
ਹਾਂਜੀ
ਤੁਸੀਂ ਇਹ ਦੇਖ ਲਓ ਵੀ ਕਿੰਨਾ ਕੁ ਜਾਇਜ਼ ਰੇਟ ਆ, ਨਹੀਂ ਇਹਨੇ ਕਿੱਥੇ ਚਲਿਆ ਜਾਣਾ।
ਹਾਂਜੀ,
ਕਿੱਥੇ ਚਲੇ ਜਾਣਾ ਜੀ।
ਹੈਂ
ਇਹ ਇਸ ਤੋਂ ਥੋੜ੍ਹੀ ਕ੍ਰਸ਼ ਦੀ ਉੱਪਰਲੀ ਕੁਆਲਿਟੀ ਹੈਗੀ, ਇਹ ਆਪਾਂ ਅੱਠ ਸੌ ਦੇ ਵਿੱਚ ਦਿੰਦੇ ਹਾਂ ਜੀ।
ਹੂੰ ਹਾਂ, ਇਹ ਉਦੋਂ ਘੈਂਟ ਆ ਗੱਲਬਾਤ, ਹਨਾ ਪ੍ਰੀਤ?
ਹਾਂਜੀ, ਇਹ ਫੋਰ ਪਾਕਟ ਆ ਜੀ, ਇੱਕ ਬੈਕ ਤੇ ਤੇ ਇੱਕ ਨੀ ਤੇ।
ਹੂੰ ਹੂੰ ਹਾਂ
ਆਪਾਂ ਹੁਣ ਜਿਵੇਂ ਕੰਮ ਚਲਾਇਆ, ਅਸੀਂ ਕੋਈ ਬੰਦਾ ਨਹੀਂ ਰੱਖਿਆ, ਸਾਨੂੰ ਕੋਈ ਬੰਦੇ ਦਾ ਖਰਚਾ ਨਹੀਂ ਪੈਂਦਾ।
ਹਾਂ
ਜੇ ਅਸੀਂ ਬੰਦੇ ਦਾ ਖਰਚਾ ਪਾਵਾਂਗੇ ਤਾਂ ਉਹ ਮੰਨ ਲਾ ਗਾਂਹ ਗਾਹਕ ਤੇ ਪੈ ਜਾ
ਹਾਂ, ਉਹ ਗਾਹਕ ਤੇ ਹੀ ਪੈਣਾ ਆਟੋਮੈਟਿਕ ਇਹਦਾ।
ਹਾਂਜੀ, ਇਹ ਲੋਅਰ ਸਭ ਤੋਂ ਪ੍ਰੀਮੀਅਮ ਕੁਆਲਿਟੀ ਦਾ, ਇਹ ਆਪਾਂ ਦੇ ਰਹੇ ਹਾਂ ਨੌਂ ਸੌ ਪੰਜਾਹ 'ਚ।
ਹੂੰ ਸਾਢੇ ਨੌ ਸੌ ਰੁਪਈਏ ਦਾ, ਸਾਢੇ ਨੌ ਸੌ ਦਾ।
ਹਾਂਜੀ, ਸਾਢੇ ਨੌ ਸੌ 'ਚ।
ਆਹ ਲਓ ਜੀ, ਆਹ ਸਾਢੇ ਨੌ ਸੌ ਦਾ, ਨਾ ਇਹਦਾ ਪਤਾ ਲੱਗੇ ਪੈਂਟ ਆ, ਨਾ ਇਹਦਾ ਪਤਾ ਲੱਗੇ ਲੋਅਰ ਆ, ਦੋਨੇ ਕੰਮ ਹੀ ਕਰੂਗਾ।
ਕ੍ਰਸ਼ ਸਿਕਸ ਪਾਕਟ ਆ।
ਕਰੂਗਾ। ਹਾਂ
ਛੇ ਪੌਕਟਾਂ ਇਹਦੇ
ਹਾਂਜੀ, ਇਹ ਆਪਣੇ ਕੋਲ ਡਰਾਈ ਫਿਟ ਲੋਅਰ ਆ, ਇਹ ਆਪਾਂ ਦੇ ਰਹੇ ਹਾਂ ਸਾਢੇ ਚਾਰ ਸੌ ਦੇ ਵਿੱਚ।
ਜੀ, ਸਾਢੇ ਚਾਰ ਸੌ ਦੇ ਵਿੱਚ। ਇਹ ਡਰਾਈ ਫਿੱਟ ਦਾ ਮਤਲਬ ਇਹ ਭਿੱਜੂਗੀ ਨਹੀਂ?
ਨਹੀਂ ਭਿੱਜੂਗੀ ਨਹੀਂ, ਮਤਲਬ ਕੱਪੜਾ ਡਰਾਈ ਫਿਟ ਹੈ ਇਹਦਾ।
ਅੱਛਾ, ਆ ਐ ਇਹਨੂੰ ਕਹਿੰਦੇ ਹੁੰਦਾ ਡਰਾਈ ਫਿੱਟ। ਫਿਰ ਮੈਂ ਮੈਂ ਤਾਂ ਫਿਰ ਮੈਂ ਕਿਹਾ ਵੀ ਸੁੱਕੀ ਰਹੂਗੀ ਕਿਤੇ।
ਕੱਪੜੇ ਦੀ ਨਹੀਂ ਨਹੀਂ ਕੱਪੜੇ ਦੀ ਕੁਆਲਿਟੀ ਡਰਾਈ ਫਿਟ ਹੈ।
ਅੱਛਾ, ਇਹ ਯਾਰ ਤੂੰ ਇੰਨੇ ਚਿਰ ਚਿਰ ਚ ਬਲਾ ਕੁਛ ਸਿੱਖ ਗਿਆ ਡਰਾਈ ਡਰੂਈ ਫਿੱਟ ਕਹਿਣਾ, ਹਨਾ?
ਬਸ ਜੀ, ਹੌਲੀ ਹੌਲੀ, ਜਿਵੇਂ ਮੰਨ ਲਓ ਪੰਦਰਾਂ ਕੁ ਦਿਨ ਹੋ ਗਏ ਦੁਕਾਨ
ਮੁੰਡਾ ਪੂਰਾ ਪੰਦਰਾਂ ਦਿਨਾਂ ਦੇ ਪੂਰਾ ਦੁਕਾਨਦਾਰ ਹੋ ਗਿਆ।
ਹੋਰ ਹੀ।
ਹਾਂ, ਇਹ ਆਪ ਇਹ ਇਹਦੇ ਨਾਲੋਂ ਵੱਧ ਤਾਂ ਆਪਾਂ ਐਡਾਂ ਕਰਤੀਆਂ ਹੋਣਗੀਆਂ, ਆਪਾਂ ਨੂੰ ਨਹੀਂ ਪਤਾ ਇੰਨੀਆਂ ਗੱਲਾਂ ਦਾ ਤਾਂ।
ਹਾਂਜੀ ਹਾਂਜੀ ਹਾਂਜੀ, ਤੇ ਆਪਣੇ ਕੋਲ ਕਾਰਗੋ ਸਾਢੇ ਅੱਠ ਸੌ ਤੋਂ ਸ਼ੁਰੂ ਆ, ਅੱਗੇ ਹਾਈ ਕੁਆਲਿਟੀ ਜਿੰਨੀ ਮਰਜ਼ੀ ਲੈ ਸਕਦੇ ਹੋ।
ਨਹੀਂ ਠੀਕ ਹੈ ਯਾਰ, ਮੁੰਡਾ ਸਿੱਖ ਗਿਆ ਇਹਦਾ ਮਤਲਬ ਪੂਰਾ, ਫਿਰ ਇਹਦਾ ਮਤਲਬ ਪੂਰਾ ਬਣ ਗਿਆ ਇਹ। ਹੂੰ ਹੂੰ ਯਾਰ ਗੱਲ ਸੁਣ ਮੇਰੀ ਹਰਜੋਤ, ਹਰਜੋਤ ਹੀ ਹੈ ਨਾ ਤੇਰਾ ਨਾਂ?
ਹਾਂਜੀ ਹਾਂਜੀ ਹਾਂਜੀ।
ਤੇ ਹਰਜੋਤ, ਜੇ ਕਿਸੇ ਨੇ ਕਹਿਤਾ ਕਿ ਯਾਰ ਮੈਨੂੰ ਸਾਨੂੰ ਬਾਹਰ ਭੇਜ ਦੇ ਕੱਪੜੇ,
ਵਰਲਡ ਵਾਈਡ ਸ਼ਿਪਿੰਗ ਆ, ਪੈਸੇ ਅਗਲੇ ਦੇ ਹੋਣਗੇ, ਆਪਣਾ ਰੇਟ ਪਹਿਲਾਂ ਹੀ ਜੈਨੂਅਨ ਆ।
ਵਰਲਡ ਵਾਈਡ
ਸ਼ਿਪਿੰਗ ਦੇ ਪੈਸੇ ਅਗਲੇ ਦੇ, ਆਪਣਾ ਰੇਟ ਪਹਿਲਾਂ ਹੀ ਜੈਨੂਅਨ ਆ।
ਹਾਂ ਵੀ ਜੇ ਅਗਲੇ ਨੇ ਕਹਿਤਾ ਵੀ ਬਾਈ ਭੇਜ ਦੇ ਤਾਂ ਕੋਰੀਅਰ ਕਰ ਦੇਗਾ, ਹਨਾ?
ਭੇਜ ਦਾਂ। ਹਾਂਜੀ ਹਾਂਜੀ, ਕਰ ਦਾਂਗੇ।
ਤਾਂ ਇਹ ਮੁੰਡਾ ਯਾਰ ਕੋਰੀਅਰ ਵੀ ਕਰ ਦੂਗਾ, ਬਾਹਰ ਬੂਰ ਮੰਗਾਉਣੇ ਹੁੰਦੇ ਆ।
ਹਾਂਜੀ
ਤੁਸੀਂ ਛੱਲਣਾ ਦੜਾਈ ਜਾਓ ਕੈਨੇਡਾ ਅਮਰੀਕਾ ਦੇ ਵਿੱਚ ਬੈਠੇ, ਇੱਥੇ ਨਾਲੇ ਤਾਂ ਮੁੰਡੇ ਨੂੰ ਰੁਜ਼ਗਾਰ ਦਿਓ, ਆਪਣਾ ਜਵਾਕ ਆ ਬਾਹਰ ਨਹੀਂ ਜਾਣਾ ਚਾਹੁੰਦਾ, ਨਾਲੇ ਤਾਂ ਇਹਨੂੰ ਰੁਜ਼ਗਾਰ ਦਿਓ, ਨਾਲੇ ਇਹ ਤੋਂ ਮੰਗਾਓ ਜਾਇਜ਼ ਰੇਟ ਦੇ ਵਿੱਚ।
ਹਾਂਜੀ
ਆ ਜਿੰਨੇ ਕੁ ਪੈਸੇ ਤੁਸੀਂ ਇੱਕ ਇੱਕ ਪੈਂਟ ਤੇ ਲਾ ਦਿੰਦੇ, ਇੰਨੇ ਦਾ ਇਹਨੇ ਟਰੰਕ ਭਰ ਕੇ ਭੇਜ ਦੇਣਾ ਤੁਹਾਨੂੰ।
ਭੇਜ ਦੇਣਾ, ਸਹੀ ਗੱਲ।
ਹਾਂਜੀ ਹਾਂਜੀ
ਹੂੰ ਆ ਪਾਓ।
ਹਾਂਜੀ। ਆ ਪ੍ਰਿੰਟ ਪ੍ਰਿੰਟ
ਅੰਗਰੇਜ਼ਾਂ ਨੇ ਤਾਂ ਦੇਖ ਕੇ ਕਹਿਣਾ ਵੀ ਕਮਾਲ ਆ, ਇਹ ਕਿੱਥੋਂ ਲਿਆਂਦੇ ਲੀੜੇ।
ਪ੍ਰਿੰਟਡ ਟੀ-ਸ਼ਰਟ ਤਿੰਨ ਸੌ ਦੇ ਵਿੱਚ, ਡਾਊਨ ਆਫ ਸ਼ੋਲਡਰ।
ਲਓ ਜੀ ਪ੍ਰਿੰਟ, ਲਓ ਜੀ। ਤੇ ਆਪਣਾ ਮੁੰਡਾ ਸਭ ਕੁਝ ਸਿੱਖ ਚੁੱਕਿਆ, ਨਾਲੇ off shoulder, on shoulder, dry fit ਸਾਰਾ ਕੁਝ ਜਾਣਦਾ ਹੈ, ਸਿੱਖ ਗਿਆ ਯਾਰ, ਮਾਹਰ ਹੋ ਗਿਆ ਬੰਦਾ।
ਹਾਂਜੀ
ਜਿਹਨੇ ਬੰਦੇ ਨੇ ਬਾਈ ਪਕੜ ਕਰਨੀ ਆ ਕੰਮ ਦੀ, ਉਹਨੇ ਥੋੜੇ ਚਿਰ ਚ ਹੀ ਕਰ ਜਾਣੀ ਆ।
ਥੋੜੇ ਚਿਰ 'ਚ ਹੀ ਕਰ ਜਾਣੀ।
ਹਾਂਜੀ ਹਾਂਜੀ।
ਹੈਂ, ਇੱਥੋਂ ਪਤਾ ਲੱਗਦਾ ਵੀ ਬੰਦਾ ਯਾਰ ਲੰਬੀ ਰੇਸ ਦਾ ਘੋੜਾ ਇਹ, ਹਨਾ?
ਹਾਂ,
ਹਾਂ ਆਹ ਲਓ ਜੀ, ਜਿਹਨੇ ਪ੍ਰਿੰਟਡ ਲੈਣੀਆਂ ਤੇ ਕਿਸੇ ਵੀ ਤਰ੍ਹਾਂ ਦਾ ਪ੍ਰਿੰਟ ਪ੍ਰਿੰਟ ਕਰਾਉਣਾ ਹੋਇਆ ਉਹ ਵੀ ਦੱਸ ਦਿਓ, ਕਰ ਕਰਾ ਵੀ ਦੇਊਗਾ ਇਹ।
ਸਿਰਫ ਤਿੰਨ ਸੌ ਦੇ ਵਿੱਚ। ਮੈਕਸੀਮਮ ਜੀਨ ਆਪਣੇ ਕੋਲ ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਤੱਕ ਜਾਂਦੀ ਹੈ।
ਹਾਂ,
ਸ਼ੁਰੂ ਆਪਣੇ ਤੋਂ ਜੀਨ ਅੱਠ ਸੌ ਤੋਂ ਹੁੰਦੀ ਹੈ।
ਅੱਠ ਸੌ ਤੋਂ ਹੁੰਦੀ ਆ।
ਹਾਂਜੀ
ਆ ਸਾਰੀਆਂ ਜੀਨਾਂ ਪਈਆਂ, ਹਰੇਕ ਸਾਈਜ਼ ਪਿਆ, ਹਰੇਕ ਤਰ੍ਹਾਂ ਦੀ ਕੁਆਲਿਟੀ ਪਈ ਆ।
ਹਾਂਜੀ, ਹਰੇਕ ਸਾਈਜ਼।
ਆਹ ਦੇਖੋ ਆਹ ਪਈਆਂ, ਜੇ ਮੈਂ ਦਿਖਾਊਂਗਾ ਸਾਰੀ ਦੁਕਾਨ ਖਿਲਾਰੀ ਜਾਊਗੀ, ਪਰ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਪਿੰਡ ਦਾ ਕਹਿੰਦੇ ਹੁੰਦੇ ਗੀਰਿਆਂ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ।
ਹਾਂਜੀ।
ਸਾਦਕ ਦੇ ਵਿੱਚ ਮਾੜਾ ਜਿਹਾ ਐਡਰੈਸ ਬੋਲ ਦੇ ਦੁਬਾਰਾ।
ਸਾਦਕ ਦੇ ਵਿੱਚ ਜੰਡ ਸਾਹਿਬ ਰੋਡ ਤੇ ਨੀਅਰ ਫਾਰਮਰ ਕੱਪੜੇ ਵਾਲਿਆਂ ਦੇ ਨਾਲ
ਹਾਂ, ਫਾਰਮਰ ਕੱਪੜੇ ਵਾਲਿਆਂ ਦੇ ਨਾਲ ਆ ਸੱਜਣੋ। ਵੈਸੇ ਤਾਂ ਤੁਸੀਂ ਬਾਈ ਨੂੰ ਨਾ ਜਦੋਂ ਫੋਨ ਕਰੋਗੇ ਤੇ ਤੋਂ ਲੋਕੇਸ਼ਨ ਸੈਂਡ ਕਰਾ ਲਿਓ।
ਘਰ।
ਇਹ ਜਦੋਂ ਲੋਕੇਸ਼ਨ ਸੈਂਡ ਕਰੂਗਾ, ਜਮਾਂ ਇਹਦੀ ਸੈਂਡ ਕੀਤੀ ਲੋਕੇਸ਼ਨ ਦੁਕਾਨ ਦੇ ਮੂਹਰੇ ਹੀ ਲਿਆ ਕੇ ਖੜਾਉਂਦੀ ਆ। ਬ੍ਰਦਰਸ ਵਾਲਿਆਂ ਦਾ ਬ੍ਰਦਰਸ ਗਾਰਮੈਂਟ ਲਿਖਿਆ ਹੋਇਆ ਉੱਤੇ।
ਬ੍ਰਦਰਸ ਗਾਰਮੈਂਟ।
ਤੇ ਅਗਲੇ ਪਾਸੇ ਮਾੜਾ ਜਿਹਾ ਦਿਖਾ ਦਈਏ ਹਰਜੋਤ, ਮਾੜਾ ਜਿਹਾ ਜਿਹੜਾ ਜੇ ਕਿਸੇ ਦਾ ਬੰਦੇ ਦਾ ਲੋ ਬਜਟ, ਲੋ ਬਜਟ ਹਨਾ, ਤਾਂ ਉਹ ਬੰਦਾ ਵੀ ਚਲੋ ਕਿਸੇ ਬੰਦੇ ਨੇ ਯਾਰ ਪਾਉਣਾ ਹੁੰਦਾ, ਵਿਆਹ ਸ਼ਾਦੀ ਪਾਉਣ ਵਾਲੇ ਆ, ਫਰੈਸ਼ ਹੀ ਆ ਪੀਸ।
ਹਾਂਜੀ, ਹਾਂ ਚਲੋ, ਲੋ ਬਜਟ। ਹਾਂਜੀ, ਲੋ ਬਜਟ। ਹਾਂਜੀ ਹਾਂਜੀ ਹਾਂਜੀ, ਇਹ ਵੀ ਫਰੈਸ਼ ਹੀ ਹੈ ਜੀ। ਇਹ ਸਿਰਫ ਦੋ ਸੌ ਦੇ ਵਿੱਚ ਟੀ ਸ਼ਰਟ।
ਇਹ ਕਿੰਨੇ ਕਿੰਨੇ ਇਹ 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 ਸ਼ਰਟਾਂ ਦੇਖੋ, ਇਸ ਤਰ੍ਹਾਂ ਦੀਆਂ ਸ਼ਰਟਾਂ ਜਿਹੜੀਆਂ ਤੁਹਾਨੂੰ ਇਹ ਦੋ ਦੋ ਸੌ ਰੁਪਏ ਦੇ ਵਿੱਚ ਮਿਲ ਜਾਣਗੀਆਂ ਆਹ ਪਈਆਂ ਜਿਹੜੀਆਂ।
ਹਾਂਜੀ ਹਾਂਜੀ।
ਤੇ ਇੱਧਰ ਆ ਆ ਜਿਹੜੀਆਂ ਸ਼ਰਟ ਆ ਆ ਟੀ-ਸ਼ਰਟਾਂ,
ਇਹ ਟੀ-ਸ਼ਰਟ ਸਿਰਫ ਇਹ ਪੂਰੀ ਬਾਂਹ ਦੀ ਹੈ, ਇਹ ਆਪਾਂ ਨੂੰ ਢਾਈ ਸੌ ਦੇ ਵਿੱਚ।
ਹਾਂਜੀ, ਇਹ ਢਾਈ ਢਾਈ ਸੌ ਰੁਪਏ ਦੇ ਵਿੱਚ ਆ, ਜਿਹਨੇ ਘੱਟ ਪੈਸੇ ਖਰਚਾ ਕਰਨੇ ਆ।
ਹਾਂਜੀ ਹਾਂਜੀ, ਇਹ ਦੋ ਸੌ ਦੇ ਵਿੱਚ ਪੂਰੀ ਬਾਂਹ ਦੀ ਟੀ-ਸ਼ਰਟ
ਆਹ ਦੋ ਸੌ ਦੇ ਵਿੱਚ ਪੂਰੀ ਬਾਂਹ ਦੀ ਟੀ-ਸ਼ਰਟ, ਹਾਂਜੀ,
ਟੀ-ਸ਼ਰਟ। ਹਾਂਜੀ, ਇਹ ਹਾਫ ਸਲੀਵ ਟੀ-ਸ਼ਰਟ ਸਿਰਫ ਢਾਈ ਸੌ ਦੇ ਵਿੱਚ।
ਆਹ ਢਾਈ ਢਾਈ ਸੌ ਰੁਪਏ ਦੇ ਵਿੱਚ।
ਹਾਂਜੀ, ਇਹ ਹਾਫ ਸਲੀਵ ਟੀ-ਸ਼ਰਟ ਸਿਰਫ ਦੋ ਸੌ ਰੁਪਏ ਵਿੱਚ।
ਹਾਂ, ਮਤਲਬ ਇੱਥੇ ਦੋ ਢਾਈ ਸੌ ਰੁਪਏ ਦੇ ਵਿੱਚ ਆ ਜਿਵੇਂ ਲੋਰਾਂ, ਇਹ ਲੋਰ, ਹਾਂ
ਇਹ ਇਹ ਆਹ ਲੋ ਢਾਈ ਸੌ ਦਾ, ਆਹ ਦੋ ਸੌ ਦਾ, ਆਹ ਸਾਢੇ ਤਿੰਨ ਸੌ ਦਾ ਲੋਰ।
ਹਾਂ, ਤੇ ਪੂਰੇ ਵਧੀਆ ਹੀ ਆ, ਇਹ ਵੀ ਫਰੈਸ਼ ਦੇ ਹੀ ਆ ਵੀ ਆਏ ਨਹੀਂਗਾ ਇਹ।
ਪੂਰੇ ਵਧੀਆ। ਹਾਂਜੀ ਹਾਂਜੀ, ਫਰੈਸ਼ ਪੀਸ ਹੀ ਹੈ।
ਹਾਂ, ਫਰੈਸ਼ ਪੀਸ ਆ ਸੱਜਣੋ। ਜੇ ਕਿਸੇ ਨੇ ਇਹ ਲੈਣੇ ਆ ਤਾਂ ਇਹ ਵੀ ਬ੍ਰਦਰਸ ਵਾਲਿਆਂ ਦੇ ਨਾਲ ਸੰਪਰਕ ਕਰ ਲਿਓ। ਸਾਦਕ ਸਾਦਕ ਦੇ ਨੇੜੇ ਵਾਲੇ ਤਾਂ ਜ਼ਰੂਰ ਇਸ ਗੱਲ ਦਾ ਧਿਆਨ ਦੇ ਦਿਓ ਵੀ ਤੁਹਾਡੇ ਨੇੜੇ ਹਰਜੋਤ ਨੇ, ਨਵੇਂ ਮੁੰਡੇ ਨੇ ਕੰਮ ਕੀਤਾ ਸੱਜਣੋ, ਤੇ ਬੰਦੇ ਦੀ ਸਪੋਰਟ ਕਰਨੀ ਆ ਆਪਾਂ ਡਟ ਕੇ।
ਹਾਂਜੀ ਹਾਂਜੀ।
ਬੰਦਾ ਡੋਲਣਾ ਨਹੀਂ ਚਾਹੀਦਾ। ਆਪਾਂ ਇਹ ਬੰਦਾ ਹੁਣ ਬਾਹਰ ਨਹੀਂ ਜਾਣ ਦੇਣਾ, ਇੱਥੇ ਹੀ ਕਾਮਯਾਬ ਕਰਨਾ।
ਜੇ ਕੋਈ ਈਤਰ ਲਾਉਣ ਦਾ ਸ਼ੌਂਕ ਰੱਖਦਾ, ਆਪਾਂ ਸਸਤਾ ਈਤਰ ਵੀ ਲਿਆ ਕੇ ਰੱਖਿਆ ਉਹਨਾਂ ਵਾਸਤੇ। ਦਿਖਾ ਦੇ।
ਠੀਕ ਹੈ ਜੀ। ਲੈ ਆ ਜਾ।
ਹਾਂ, ਸਿਰਫ ਤਿੰਨ ਸੌ ਦੇ ਵਿੱਚ, ਦਸ ਐਮ ਐਲ ਸਿਰਫ ਤਿੰਨ ਸੌ ਦੇ ਵਿੱਚ ਇਹਦੀ।
ਹਾਂ, ਦਸ ਐਮ ਐਲ ਸਿਰਫ ਤਿੰਨ ਸੌ ਦੇ ਵਿੱਚ।
ਹਾਂਜੀ, ਇਹਦੀ ਫਰੈਗਨੈਂਸ ਸਿਰਫ ਤਿੰਨ ਤੋਂ ਚਾਰ ਘੰਟੇ ਰਹਿੰਦੀ ਹੈ।
ਠੀਕ ਆ। ਅੱਛਾ,
ਹਾਂ, ਜੇ ਕੋਈ ਸ਼ੌਂਕ ਰੱਖਦਾ ਉਹਦੇ ਵਾਸਤੇ ਲਿਆਂਦਾ ਸਸਤਾ ਇਤਰ, ਲੋ ਬਜਟ ਵਾਲੇ ਵਾਸਤੇ।
ਬਸ ਠੀਕ ਆ। ਹੂੰ ਹੂੰ ਟਾਈਆਂ ਟਪੜੇ।
ਤੇ ਹਾਂ, ਟਾਈਆਂ ਆਪਾਂ ਪ੍ਰੀਮੀਅਮ ਟਾਈ ਦੇ ਰਹੇ ਹਾਂ ਸਿਰਫ ਸਾਢੇ ਤਿੰਨ ਸੌ ਦੇ ਵਿੱਚ,
ਹਾਂ, ਜਿਹਨੇ ਟਾਈ ਲਾਉਣੀ ਆ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਪੂਰੀ ਵਧੀਆ ਟਾਈ ਮਿਲ ਜੂਗੀ।
ਸਾਢੇ ਤਿੰਨ ਸੌ। ਹਾਂਜੀ, ਇਹ ਵਾਲੀ ਟਾਈ ਆਪਾਂ ਢਾਈ ਸੌ ਚ ਦੇ ਰਹੇ ਹਾਂ।
ਲਓ ਜੀ, ਇਹਦੇ ਵਿੱਚ ਸੌ ਰੁਪਏ ਦਾ ਤਾਂ ਪ੍ਰੀਤ ਬਾਕਸ ਆਈ ਆ ਓਏ।
ਹਾਂਜੀ, ਤੇ ਜੇ ਕੋਈ ਆਪਣੇ ਤੋਂ ਸਿੰਪਲ ਸਿੱਧੀ ਟਾਈ ਲੈਣਾ ਚਾਹੁੰਦਾ, ਉਹ ਡੇਢ ਸੌ ਦੇ ਵਿੱਚ।
ਹੈਂ ਹੂੰ ਆਹ ਲਓ ਜੀ, ਡੇਢ ਸੌ ਰੁਪਏ ਦੀ ਵੀ ਟਾਈ ਆ। ਕਰੋ ਗੱਲ।
ਹਾਂਜੀ, ਤੇ ਬੈਲਟਾਂ ਆਪਣੇ ਕੋਲ ਸ਼ੁਰੂ ਹੋ ਜਾਂਦੀਆਂ ਗਾ ਦੋ ਸੌ ਤੋਂ ਲੈ ਕੇ ਪੰਜ ਸੌ ਤੱਕ,
ਹੂੰ ਦੋ ਸੌ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਬੈਲਟਾਂ ਮਿਲ ਜਾਣਗੀਆਂ।
ਪੰਜ ਸੌ ਰੁਪਏ ਤੱਕ ਬੈਲਟਾਂ। ਹਾਂਜੀ ਹਾਂਜੀ।
ਪਰਫਿਊਮ ਵੀ ਪਏ ਲੱਗਦੇ ਆ ਮੈਨੂੰ।
ਹਾਂਜੀ ਹਾਂਜੀ, ਪਰਫਿਊਮ ਵੀ ਅੱਜ ਜਿਵੇਂ ਡੈਨਵਰ ਦਾ ਪਿਆ ਸੀ ਸਿਰਫ ਇਹ ਦੋ ਸੌ ਰੁਪਈਏ।
ਹੈਂ, ਆ ਪਰਫਿਊਮ ਵੀ। ਹੂੰ ਲਓ ਜੀ, ਤੇ ਆਹ ਕੀ ਕੱਢੀ ਉਹਨੂੰ?
ਇਹ ਇਹ ਸਕਿਨ ਫਿੱਟ ਜਿਹੜੀ ਸ਼ਰਟ ਦੇ ਥੱਲੋਂ ਦੀ ਪੈਂਦੀ ਹੈ ਜੀ।
ਅੱਛਾ, ਜਿਵੇਂ ਸਾਡਾ ਹਰਪੇਜ ਪਾਉਂਦਾ।
ਹਾਂਜੀ, ਇਹ ਸਿਰਫ ਦੋ ਸੌ ਦੇ ਵਿੱਚ ਹੈ।
ਹਾਂ। ਹੂੰ
ਇਹਦਾ ਗਲਾ ਲੂਜ਼ ਨਹੀਂ ਹੋਊਗਾ, ਜ਼ਾਰਾ ਦੀ ਆ, ਜ਼ਾਰਾ ਦੀ ਆ।
ਅੱਛਾ, ਠੀਕ ਹੈ ਜੀ।
ਹਾਂਜੀ
ਇਹਦਾ ਗਲਾ ਨਹੀਂ ਲੂਜ ਹੋਊਗਾ ਤੇ ਇਹ ਦੋ ਸੌ ਰੁਪਏ ਦੇ ਵਿੱਚ ਮਿਲ ਜੂਗੀ ਸੱਜਣੋ।
ਹਾਂਜੀ ਹਾਂਜੀ
ਹੂੰ ਤਾਂ ਦਿਖਾ ਦਿਓ। ਹਾਂ ਲਓ ਜੀ, ਇਹ ਪੂਰੀਆਂ ਟੈਟ ਆ।
ਹਾਂਜੀ
ਹਾਂ, ਜਿਹੜੇ ਥੱਲੇ ਥੁੱਲੇ ਦੀ ਪਾਉਂਦੇ ਹੁੰਦੇ ਆ ਜਾਂ ਜਿਮ ਜੁਮ ਲਾਉਣ ਲੱਗੇ ਮੁੰਡੇ ਨੇ ਪਾਉਣੀ ਆ, ਇਹ ਉਹ ਕੇਸ ਆ।
ਹਾਂਜੀ ਹਾਂਜੀ
ਜਿਵੇਂ ਕੋਈ ਜਿੰਮ ਵਾਲੀ ਸ਼ਰਟ ਹੈ, ਜੇ ਕੋਈ ਜਿੰਮ ਜਿਹਨੇ ਜਾਣਾ ਚਾਹੁੰਦਾ
ਹੂੰ ਹੂੰ
ਆ, ਜਿੰਮ ਵਾਸਤੇ ਆ ਡਿਓਰ ਦੀ ਸਪੈਸ਼ਲ ਆ ਉੱਪਰ ਦੀ।
ਲਓ ਜੀ, ਆਹਾ,
ਹਾਂਜੀ,
ਹਾਂਜੀ।
ਇਹ ਜਿਮ ਵਾਸਤੇ ਸਪੈਸ਼ਲ ਆ।
ਸ਼ੁਕਰ
ਇਹ ਤਾਂ ਸੋਹਣੀ ਬਹੁਤ ਆ ਯਾਰ, ਇਹ ਤਾਂ ਇਕੱਲੀ ਜਿਮ ਵਾਸਤੇ ਕਿ ਤਾਂ ਊਂ ਵੀ ਪਾਈ ਜਾ ਜਾ ਸਕਦੀ ਹੈ।
ਹਾਂ, ਉਹ ਵੀ ਪਾਈ ਜਾਂਦੀ ਹੈ।
ਹੋਈ ਪਾਈ ਜਾਊਗੀ।
ਹੈਂ,
ਹਾਂਜੀ ਹਾਂਜੀ ਹਾਂਜੀ, ਫੰਕਸ਼ਨ ਤੇ ਵੀਅਰ ਕਰ ਸਕਦੇ ਹਾਂ।
ਹਾਂ, ਇਹ ਤਾਂ ਯਾਰ ਊਂ ਵੀ ਯਾਰ ਮੁੰਡੇ ਖੁੰਡੇ ਤੇ ਪਾਉਣ ਨੂੰ ਯਾਰ ਇਹ ਤਾਂ ਕਮਾਲ ਆ। ਲੈ ਪੂਰੀ ਸੁਨੱਖੀ ਆ। ਹੈਂ, ਗੱਲਬਾਤ ਆ ਯਾਰ, ਐ ਇਹੋ ਜਿਹਾ ਬਹੁਤ ਕੁਛ ਆ ਯਾਰ, ਮੁੰਡੇ ਕੋਲੇ ਆਉਂਗੇ ਤੁਹਾਨੂੰ ਬਹੁਤ ਕੁਛ ਮਿਲ ਜਾਣਾ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਜਿੰਨੇ ਵੀ ਆਪਦੇ ਨੇੜੇ ਤੇੜੇ, ਸਾਦਕ ਦੇ ਨੇੜੇ ਤੇੜੇ, ਉਹ ਤਾਂ ਮੋਟਰਸਾਈਕਲ ਚੱਕੋ, ਗੱਡੀ ਚੱਕੋ, ਗੇੜਾ ਮਾਰ ਕੇ ਜਾਇਓ। ਮੂਹਰੇ ਗੱਡੀ ਗੁੱਡੀ ਲਾਉਣ ਨੂੰ ਵੀ ਵਧੀਆ ਥਾਂ ਹੈਗਾ।
ਜੀ।
ਜਿਉਂਦੇ ਰਹੋ ਜੀ।
ਤੇ ਜੇ ਕੋਈ ਸਾਡਾ ਪੇਜ ਤੁਹਾਡੇ ਨਾਲ ਮੰਨ ਲਾ ਸ਼ੇਅਰ ਕਰਕੇ ਆਊਗਾ, ਅਸੀਂ ਉਹਦਾ ਹੋਰ ਜੇ ਹੋਇਆ ਮਾਨਤਾਨ।
ਮਾਣ ਤਾਣ
ਹਾਂ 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 ਇਹਨਾਂ ਦਾ ਪੇਜ ਆ, ਪੇਜ ਦੱਸੀ ਨਾ ਕੀ ਆ?
Brother garment
brothers garment Insta ਤੇ।
ਬ੍ਰਦਰ ਬ੍ਰਦਰ ਗਾਰਮੈਂਟਸ ਇਹਨਾਂ ਦਾ ਇੰਸਟਾ ਤੇ ਨਾ ਪੇਜ ਆ, ਜੇ ਉਹ ਇਹਨਾਂ ਦੇ ਨਾਲ ਨਾ ਤੁਸੀਂ ਬਸ ਇਹਨਾਂ ਨੂੰ ਦਿਖਾਉਣਾ ਵੀ ਸਾਡਾ ਫਾਲੋ ਕੀਤਾ ਵਾ,
ਹਾਂਜੀ, ਕੀਤਾ ਵਾ।
ਹਾਂਜੀ,
ਫੇਰ ਤੁਹਾਨੂੰ ਫੇਰ ਮਤਲਬ ਤੁਹਾਨੂੰ ਹੋਰ ਬੈਨੀਫਿਟ ਮਿਲ ਜਾਣਾ, ਹੋਰ ਬੈਨੀਫਿਟ ਮਿਲ ਜਾਣਾ ਜੇ ਇਹਨਾਂ ਵਾਲਾ ਪੇਜ ਤੁਸੀਂ ਫਾਲੋ ਕਰਕੇ ਆਉਂਗੇ।
ਹੋਰ ਬੈਨੀਫਿਟ ਹੋਊਗਾ। ਫੋਲੋ। ਹਾਂਜੀ।